Very good afternoon ਜੀ, very good afternoon, very good afternoon. ਮੈਂ Kajal, science faculty at Arora Classes, ਇਸ ਟੀਚਿੰਗ ਪਲੇਟਫਾਰਮ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਬਹੁਤ ਸਾਰੇ ਬੱਚੇ ਜਿਹੜੇ ਕਿ ਬੀਐਡ ਕਰ ਚੁੱਕੇ ਹੈ ਜਾਂ ਈਟੀਟੀ ਕਰ ਚੁੱਕੇ ਹੈ, ਬਟ ਕਿਤੇ ਵੀ ਉਹ ਇੰਨੀਆਂ ਡਿਗਰੀਜ਼ ਕਰਕੇ ਖੁਦ ਨੂੰ ਸੇਫ ਫੀਲ ਨਹੀਂ ਕਰ ਰਹੇ ਨੇ। ਸੇਫ ਫੀਲ ਨਾ ਕਰਨ ਦਾ ਉਹਨਾਂ ਕੋਲ ਰੀਜ਼ਨ ਵੀ ਹੈ ਕਿ ਅਸੀਂ ਕਹਿੰਦੇ ਪਹਿਲਾਂ ਗ੍ਰੈਜੂਏਸ਼ਨ ਕੀਤੀ, ਫਿਰ ਬਹੁਤ ਔਖਾ ਘਰਦਿਆਂ ਨੇ ਸਾਨੂੰ ਬੀਐਡ ਕਰਵਾਈ, ਜਿਨ੍ਹਾਂ ਦਾ ਖਰਚਾ ਕਿ ਲੱਖਾਂ ਦੇ ਅੰਦਰ ਹੁੰਦਾ ਹੈ। ਬੀਐਡ ਤੋਂ ਬਾਅਦ ਬਹੁਤ ਸਾਰੇ ਬੱਚਿਆਂ ਨੇ ਮਾਸਟਰਸ ਵੀ ਕੀਤੀ ਕਿ ਠੀਕ ਹੈ, ਅਗਰ master cadre ਵੱਲ ਨਾ ਗਏ ਤਾਂ ਅਸੀਂ ਲੈਕਚਰਰ ਕੈਡਰ ਦਾ ਪੇਪਰ ਦਾਂਗੇ। ਪਰ ਕਿਤੇ ਨਾ ਕਿਤੇ ਬੱਚਾ ਨਿਰਾਸ਼ ਹੁੰਦਾ ਦਿਖ ਰਿਹਾ ਹੈ ਕਿ ਇਹਦੇ ਪਿੱਛੇ ਕਾਰਨ ਆਪਣੀ ਗਵਰਨਮੈਂਟ ਹੈ ਜਾਂ ਆਪਣਾ ਸਿਸਟਮ ਹੈ ਜਾਂ ਆਪਾਂ ਖੁਦ ਆ। ਤਾਂ ਬਹੁਤ ਸਾਰੇ ਬੱਚਿਆਂ ਦੇ ਮਾਈਂਡ ਅੰਦਰ ਸਭ ਤੋਂ ਪਹਿਲਾਂ ਤਾਂ ਕੁਐਸਚਨ ਇਹ ਹੈ ਕਿ ਅਸੀਂ ਪੀਐਸਟੈਟ ਦੀ ਤਿਆਰੀ ਕਰੀਏ ਜਾਂ ਅਸੀਂ master cadre ਦੀ ਤਿਆਰੀ ਕਰੀਏ। ਅਗਰ ਅਸੀਂ ਪੀਐਸਟੈਟ ਦੀ ਤਿਆਰੀ ਕਰ ਰਹੇ ਹਾਂ, ਕਿ ਪੀਐਸਟੈਟ ਇਸ ਸਾਲ ਦੇਖਣ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ? Master cadre ਦੀ ਗੱਲ ਕਰਦੇ ਹਾਂ ਤਾਂ ਕੀ master cadre ਦੇਖਣ ਨੂੰ ਮਿਲੇਗਾ? ਪਿਛਲੇ ਤਿੰਨ ਸਾਲਾਂ ਤੋਂ ਬੱਚਾ ਵੇਟ ਕਰ ਰਿਹਾ ਹੈ ਕਿ master cadre ਦਾ ਨੋਟੀਫਿਕੇਸ਼ਨ ਅੱਜ ਆਏਗਾ, ਕੱਲ੍ਹ ਆਏਗਾ। ਇਸ ਰਾਖੀ ਤੇ ਨਹੀਂ ਮਿਲਿਆ, ਹੁਣ ਸ਼ਾਇਦ ਦੀਵਾਲੀ ਤੇ ਮਿਲ ਜੇ। ਤਾਂ ਬਹੁਤ ਸਾਰੇ ਸਟੂਡੈਂਟਸ ਅਸਮੰਜਸ 'ਚ ਨੇ। ਅਸਮੰਜਸ 'ਚ ਹੋਣਾ ਬਣਦਾ ਵੀ ਹੈ ਉਹਨਾਂ ਦਾ। ਤਾਂ ਗਵਰਨਮੈਂਟ ਨੂੰ ਪਹਿਲਾਂ ਵੀ ਬਹੁਤ ਸਾਰੇ ਸੈਸ਼ਨਸ ਦੇ ਜ਼ਰੀਏ ਇਹ ਚੀਜ਼ ਕਹੀ ਜਾ ਚੁੱਕੀ ਹੈ ਕਿ ਇੱਕ ਕੈਲੰਡਰ ਜਾਰੀ ਕਰ ਦਿੱਤਾ ਜਾਵੇ ਕਿ ਤੁਹਾਡਾ ਨੋਟੀਫਿਕੇਸ਼ਨ ਇਸ ਡੇਟ ਨੂੰ ਰਿਲੀਜ਼ ਹੋਣ ਜਾ ਰਿਹਾ ਹੈ, ਇਹ ਤੁਹਾਡੇ ਕੋਲ ਸਿਲੇਬਸ ਰਹੇਗਾ, ਪੇਪਰ ਵਨ ਹੋਣਾ ਹੈ ਜਾਂ ਨਹੀਂ ਹੋਣਾ, ਪਚਵੰਜਾ ਪਰਸੈਂਟ ਕੰਡੀਸ਼ਨ ਲੱਗਣੀ ਹੈ ਜਾਂ ਨਹੀਂ ਮੰਨੀ। ਮਤਲਬ ਇੱਕ ਸ਼ੀਸ਼ੇ ਦੀ ਤਰ੍ਹਾਂ ਇੱਕ ਸਟੂਡੈਂਟ ਨੂੰ, ਇੱਕ ਵਿਦਿਆਰਥੀ ਨੂੰ ਕਲੀਅਰ ਕੱਟ ਦੱਸ ਦਿੱਤਾ ਜਾਏ ਕਿ ਆਪਣੇ ਕੋਲ ਜਿਹੜਾ ਪੇਪਰ ਹੈ ਇਸ ਤਾਰੀਖ ਨੂੰ ਲਿਆ ਜਾਏਗਾ। ਜਿਵੇਂ ਕਿ ਹੁਣੇ ਪਿੱਛੇ ਆਰਪੀਐਸਸੀ ਦਾ ਨੋਟੀਫਿਕੇਸ਼ਨ ਆਇਆ ਹੈ, ਉਹਨਾਂ ਨੇ ਨੋਟੀਫਿਕੇਸ਼ਨ ਦੇਤਾ, ਪੇਪਰ ਉਹ ਮਈ ਦੋ ਹਜ਼ਾਰ ਛੱਬੀ ਚ ਲੈ ਰਹੇ ਹੈ, ਬਟ ਉਹਨਾਂ ਨੇ ਇੱਕ ਸਿਸਟਮ ਦੇਤਾ ਕਿ ਆਹ ਤੁਹਾਡੇ ਕੋਲ ਸਿਲੇਬਸ ਹੈ, ਆਹ ਡੇਟ ਹੈ, ਇੱਥੋਂ ਫਾਰਮ ਫਿਲਿੰਗ ਸ਼ੁਰੂ ਹੋਣੇ ਹੈ ਤੇ ਬਾਰਾਂ ਸਤੰਬਰ ਤੱਕ ਤੁਹਾਡੇ ਫਾਰਮ ਫਿਲਿੰਗ ਖਤਮ ਹੋ ਜਾਣੇ ਹੈ। ਤਾਂ ਬੱਚੇ ਨੂੰ ਪਤਾ ਹੈ ਕਿ ਹਾਂ, ਮੇਰਾ ਪੇਪਰ ਅਗਲੇ ਸਾਲ ਹੈ, ਮਈ ਦੋ ਹਜ਼ਾਰ ਛੱਬੀ 'ਚ ਮੈਂ ਪੇਪਰ ਦੇਣਾ ਹੈ, ਮੇਰੇ ਕੋਲ ਆਹ ਟਾਈਮ ਹੈ, ਇੰਨਾ ਟਾਈਮ ਮੈਂ ਕੋਈ ਜੌਬ ਕਰ ਸਕਦਾ ਹਾਂ, ਇੰਨਾ ਟਾਈਮ ਮੈਂ ਪੜ੍ਹ ਸਕਦਾ ਹਾਂ।
ਪਰ ਪੰਜਾਬ ਦੇ ਅੰਦਰ ਬੱਚਾ ਇੱਕ ਹੀ ਚੀਜ਼ ਦੀ ਮੰਗ ਕਰ ਰਿਹਾ ਹੈ ਕਿ ਸਾਡਾ ਸਿਲੇਬਸ ਜਾਰੀ ਕਰੋ, ਸਾਡਾ ਸਾਨੂੰ ਸਿਸਟਮ ਜਾਰੀ ਕਰੋ, ਸਾਡਾ ਟਾਈਮ ਟੇਬਲ ਜਾਰੀ ਕਰੋ ਜਾਂ ਸਾਡੇ ਕੋਲ ਇੱਕ ਨੋਟੀਫਿਕੇਸ਼ਨ ਦਾ ਸ਼ਡਿਊਲ ਹੈ ਉਹ ਜਾਰੀ ਕਰੋ। ਪਰ ਉਸ ਤੋਂ ਪਹਿਲਾਂ ਮੈਂ ਜਦੋਂ ਤੁਹਾਨੂੰ ਆਪਣੇ ਐਕਸਪੀਰੀਅੰਸ ਨਾਲ ਇਹ ਬਹੁਤ ਸਾਰੇ ਐਨਾਲਿਸਿਸ ਕੀਤੇ, ਬਹੁਤ ਸਾਰੇ ਇਨਫੋਰਮੇਸ਼ਨਸ ਵੀ ਇਕੱਠੀਆਂ ਕੀਤੀਆਂ, ਯੂਨੀਅਨ ਨਾਲ ਵੀ ਗੱਲਬਾਤ ਕੀਤੀ, Master Cadre ਯੂਨੀਅਨ ਨਾਲ ਵੀ ਗੱਲਬਾਤ ਕੀਤੀ, ਪੀਐਸਟੈਟ ਯੂਨੀਅਨ ਨਾਲ ਵੀ ਗੱਲਬਾਤ ਕੀਤੀ ਕਿ ਅਗਰ ਆਪਾਂ ਇੱਕ ਬੱਚੇ ਨੂੰ ਸਹੀ ਸੰਦੇਸ਼ਾ ਦੇਵਾਂ ਤਾਂ ਪਹਿਲਾਂ ਪੀਐਸਟੈਟ ਹੋਏਗਾ ਕਿ ਪਹਿਲਾਂ Master Cadre ਹੋਏਗਾ। ਤਾਂ ਦੋ ਤੱਥਾਂ ਨੂੰ ਰੱਖਦੇ ਹੋਏ ਇਸ ਚੀਜ਼ ਦੇ ਉੱਪਰ ਅਗਰ ਮੈਂ ਗੱਲ ਕਰਦੀ ਹਾਂ ਤਾਂ ਜਿਹੜਾ ਪੀਐਸਟੈਟ ਦਾ ਐਗਜ਼ਾਮ ਹੈ ਉਹ ਦਸੰਬਰ ਦੋ ਹਜ਼ਾਰ ਚੌਵੀ ਦੇ ਅੰਦਰ ਲਿਆ ਗਿਆ। ਪੀਐਸਟੈਟ ਦਾ ਐਗਜ਼ਾਮ ਹੈ ਦਸੰਬਰ ਦੋ ਹਜ਼ਾਰ ਚੌਵੀ ਦੇ ਅੰਦਰ ਲਿਆ ਗਿਆ। ਸਟਿਲ ਹਜੇ ਇਹਦੇ ਨੋਟੀਫਿਕੇਸ਼ਨ ਆਪਣੇ ਕੋਲ ਸਰਟੀਫਿਕੇਟ ਨਹੀਂ ਮਿਲੇ, ਦਸੰਬਰ ਦੋ ਹਜ਼ਾਰ ਪੱਚੀ ਆਉਣ ਨੂੰ ਆ ਗਿਆ। ਉਸ ਤੋਂ ਬਾਅਦ ਆਪਣੇ ਕੋਲ Master Cadre ਦੀ ਗੱਲ ਕਰਦੇ ਹਾਂ ਤਾਂ Master Cadre ਦਾ ਲਾਸਟ ਜਿਹੜਾ ਐਗਜ਼ਾਮ ਹੈ ਮੈਨੂੰ ਲੱਗਦਾ ਸਤੰਬਰ ਦੋ ਹਜ਼ਾਰ ਬਾਈ ਦੇ ਅੰਦਰ ਹੋਇਆ। ਸਤੰਬਰ ਦੋ ਹਜ਼ਾਰ ਬਾਈ ਦੇ ਅੰਦਰ ਪੇਪਰ ਲਿਆ ਗਿਆ Master Cadre ਦਾ। ਬਹੁਤ ਸਾਰੇ ਬੱਚਿਆਂ ਨੇ ਜੌਬ ਲਈ ਵੀ, ਇਕਤਾਲੀ ਸੌ ਇਕਾਹਠ ਪੋਸਟਾਂ ਸੀ ਇਸ ਪੇਪਰ ਦੇ ਅੰਦਰ। ਪਰ ਜ਼ਰੂਰੀ ਨਹੀਂ ਹੈ ਨਾ ਕਿ ਹਰ ਪਹਿਲਾ ਵਾਰ 'ਚ ਹੀ ਬੱਚਾ ਪੇਪਰ ਕਲੀਅਰ ਕਰਦੇ, ਕਿਉਂਕਿ ਲੱਖਾਂ ਫਾਰਮ ਭਰਨ ਵਾਲੇ ਹੁੰਦੇ ਆ ਤਾਂ ਰੱਖਣੇ ਤਾਂ ਉਹਨਾਂ ਨੇ ਚਾਰ ਤੋਂ ਪੰਜ ਹਜ਼ਾਰ ਹੀ ਹੈ, ਪਰ ਉਹ ਵੇਟ ਕਰਦੇ ਆ ਕਿ ਅਗਲਾ ਮੌਕਾ ਮਿਲ ਜਾਏਗਾ। ਚਲੋ ਠੀਕ ਹੈ, ਦੋ ਹਜ਼ਾਰ ਬਾਈ 'ਚ ਨਹੀਂ ਪੜ੍ਹੇ, ਦੋ ਹਜ਼ਾਰ ਬਾਈ 'ਚ ਉਹਨਾਂ ਕੋਲ ਪੇਪਰ ਨਹੀਂ ਹੋਇਆ ਤਾਂ ਦੋ ਹਜ਼ਾਰ ਤੇਈ 'ਚ ਲੈ ਲੈਣਗੇ ਜੋਬ। ਪਰ ਜਦੋਂ ਦੇਖਿਆ ਕਿ ਤੇਈ ਵੀ ਟੱਪ ਗਿਆ, ਫਿਰ ਚੌਵੀ ਵੀ ਟੱਪ ਗਿਆ, ਪਰ ਹੁਣ ਪੱਚੀ ਨਹੀਂ ਟੱਪਣ ਦੇਣਾ। ਤੇ ਅਗਰ Master Cadre ਦਾ ਪੇਪਰ ਆਪਾਂ ਨੂੰ ਹੈ ਕਿ ਦੋ ਹਜ਼ਾਰ ਪੱਚੀ ਦੇ ਅੰਦਰ ਮਿਲੇ ਤਾਂ Master Cadre ਯੂਨੀਅਨ ਦਾ ਫੁੱਲ ਸਪੋਰਟ ਕਰੋ, ਆਪਦੀ ਗੱਲ ਨੂੰ ਟਵੀਟ ਦੇ ਜ਼ਰੀਏ ਆਪਦੇ ਐਜੂਕੇਸ਼ਨ ਮਿਨਿਸਟਰ ਤੱਕ ਪਹੁੰਚਾਓ ਕਿ ਆਹ ਕੰਡੀਸ਼ਨ ਹੈ, ਅਸੀਂ ਐਨੇ ਟਾਈਮ ਤੋਂ ਜੌਬ ਦੀ ਵੇਟ ਕਰ ਰਹੇ ਹਾਂ, ਐਨੇ ਟਾਈਮ ਤੋਂ ਪੇਪਰ ਦੀ ਵੇਟ ਕਰ ਰਹੇ ਹਾਂ। ਇਹਦੇ ਨਾਲ ਹੀ Master Cadre ਦਾ ਤਾਂ ਦੋ ਹਜ਼ਾਰ ਬਾਈ ਹੈ, ett cadre ਦਾ ਵੀ ਕੋਈ ਕੈਲੰਡਰ ਨਹੀਂ ਜਾਰੀ, ett cadre ਦਾ ਵੀ ਕੋਈ ਕੈਲੰਡਰ ਨਹੀਂ ਜਾਰੀ ਕਿ E T T cadre E T T cadre ਦੀ ਉਨਾਹਠ ਚੁਰਾਨਵੇਂ ਦੀ ਜਿਹੜੀ ਭਰਤੀ ਸੀ, ਇੱਕ ਲਿਸਟ ਆਊਟ ਕੀਤੀ, ਉਸ ਤੋਂ ਬਾਅਦ ਦੂਜੀ ਲਿਸਟ ਦਾ ਨਹੀਂ ਪਤਾ। ਗਿਆਰਾਂ ਸੌ ਅਠਵੰਜਾ ਪੋਸਟਾਂ ਆਈਆਂ, ਗਿਆਰਾਂ ਸੌ ਅਠਵੰਜਾ ਪੋਸਟਾਂ ਵੀ ਕਿਸੇ ਕਾਰਨ ਆਪਣੇ ਕੋਲ ਜਿਹੜੀਆਂ ਹੈ ਉਹ ਭਲੀ ਨਹੀਂ ਹੋਈਆਂ। ਡਿਗਰੀਜ਼ ਲੈ ਲੈ ਕੇ ਇੱਕ ਬੱਚਾ ਜਦੋਂ ਵੇਖਦਾ ਹੈ ਕਿ ਮੈਂ ਨਾ ਵੈਲ ਕੁਆਲੀਫਾਈਡ ਹਾਂ ਕਿ ਆਪਣੇ ਕੋਲ ਨਹੀਂ ਹੈ, ਕਲੀਅਰ ਹੋ ਜੇ। ਮੈਂ ਤਾਂ ਚਾਹੁੰਦੀ ਹਾਂ ਕਿ ਜਿੰਨੇ ਵੀ ਸਟੂਡੈਂਟ ਬੀਐਡ ਵਾਲੇ ਹੈ, ਅਗਰ ਲੱਖ ਪੋਸਟ ਲੱਖ ਬੱਚੇ ਨੇ ਬੀਐਡ ਕਰ ਰੱਖੀ ਤਾਂ ਲੱਖ ਪੋਸਟਾਂ ਸਰਕਾਰ ਦੇ ਦੇਵੇ। ਬਟ ਮੁੱਦਾ ਇਹ ਹੈ ਨਾ ਕਿ ਬੱਚਾ ਜਿਹੜਾ ਕੰਪੀਟੀਸ਼ਨ ਦੇ ਅੰਦਰ ਹੈ, ਅਗਰ ਇੱਕ ਲੱਖ ਬੱਚੇ ਨੇ ਬੀਐਡ ਕੀਤੀ ਹੋਈ ਹੈ ਤਾਂ ਪੋਸਟਾਂ ਉਹਨਾਂ ਨੇ ਦਸ ਹਜ਼ਾਰ ਜਾਂ ਪੰਜ ਹਜ਼ਾਰ ਹੀ ਦੇ ਰਹੇ ਨੇ, ਤਾਂ ਬਾਕੀ ਬੱਚੇ ਨੇ ਵੀ ਕਿਤੇ ਨਾ ਕਿਤੇ ਆਪਦੀ ਹੋਪ ਰੱਖਣੀ ਹੈ ਨਾ। Master Cadre ਵਾਲੇ Master Cadre ਦੀ ਵੇਟ ਕਰ ਰਹੇ ਨੇ, lecture cadre ਵਾਲੇ lecture cadre ਦੀ ਵੇਟ ਕਰ ਰਹੇ ਨੇ। ਤੇ ਇਸ ਟਾਈਮ ਤੇ ਕਿਉਂਕਿ ਅਸੀਂ ਵੀ ਇੱਕ ਸਟੂਡੈਂਟ ਲਾਈਫ ਤੋਂ ਆ, ਇੱਕ ਮੈਂਟੈਲਿਟੀ ਨੂੰ ਸਮਝ ਸਕਦੇ ਹਾਂ ਕਿ ਇੱਕ ਸਟੂਡੈਂਟ ਦਾ ਜਦੋਂ ਪੇਪਰ ਨਹੀਂ ਹੁੰਦਾ ਤਾਂ ਉਹ ਕਿਸ ਲੈਵਲ ਤੱਕ ਸੋਚਦਾ ਹੈ, ਉਹ ਕਿੰਨਾ ਜ਼ਿਆਦਾ ਡਿਪਰੈਸਡ ਹੋ ਸਕਦਾ ਹੈ, ਉਹ ਕਿੰਨਾ ਜ਼ਿਆਦਾ ਡਿਪਰੈਸਡ ਹੋ ਸਕਦਾ ਹੈ। ਤਾਂ ਪੇਪਰ ਤੁਹਾਡਾ ਹੈ ਪਹਿਲੀ ਵਾਰ ਦੇ ਅੰਦਰ ਹੀ ਕਲੀਅਰ ਹੋਵੇ। ਰਾਜੇ, every teacher is the best.
Every teacher is the best. ਦੇਖੋ, ਟੀਚਰ ਹਰ ਇੱਕ ਅੱਛਾ ਹੁੰਦਾ ਹੈ। ਟੀਚਰ ਨੇ ਸਿਰਫ ਬੱਚੇ ਨੂੰ ਪੜ੍ਹਾਉਣਾ ਹੈ, ਬੱਚੇ ਨੂੰ ਗਾਈਡ ਕਰਨਾ ਹੈ, ਬਟ ਬੱਚੇ ਦਾ ਆਈਕਿਊ ਲੈਵਲ ਵੈਰੀ ਕਰਦਾ ਹੈ। ਇਸ ਚੀਜ਼ ਤੋਂ ਤੁਸੀਂ ਨਹੀਂ ਕਹਿ ਸਕਦੇ ਕਿ ਬੱਚੇ ਦਾ ਆਈਕਿਊ ਲੈਵਲ ਸੇਮ ਹੁੰਦਾ ਹੈ। ਬੱਚੇ ਦਾ ਆਈਕਿਊ ਲੈਵਲ ਵੈਰੀ ਕਰਦਾ ਹੈ, ਬੱਚੇ ਦਾ ਆਈਕਿਊ ਲੈਵਲ ਵੈਰੀ ਕਰੇਗਾ। ਇੱਕ ਬੱਚਾ ਹੈ ਜਿਹੜਾ ਕਿ ਹਮੇਸ਼ਾ ਟੌਪ ਕਰਦਾ ਰਿਹਾ ਹੈ, ਇੱਕ ਬੱਚਾ ਹੈ ਜਿਹੜਾ ਕਿ ਹੁਣੇ ਪੜ੍ਹਨਾ ਜਿੰਨੇ ਸਿੱਖਿਆ ਹੈ। ਸੋ don't say ਦਿਸ ਕਿ ਆਪਣੇ ਕੋਲ ਹਰ ਇੱਕ ਚੀਜ਼ ਐਵੇਂ ਹੋ ਜਾਂਦੀ ਹੈ, ਬਟ ਉਸ ਬੱਚੇ ਨੂੰ ਤੁਸੀਂ ਡੀਮੋਟੀਵੇਟ ਨਹੀਂ ਕਰ ਸਕਦੇ। ਤੁਸੀਂ ਉਸ ਬੱਚੇ ਨੂੰ ਡੀਮੋਟੀਵੇਟ ਨਹੀਂ ਕਰ ਸਕਦੇ ਕਿ ਹਾਂ, ਜੇ ਤੇਰਾ ਪਹਿਲੀ ਵਾਰ ਪੇਪਰ ਕਲੀਅਰ ਨਹੀਂ ਹੋਇਆ ਤਾਂ ਤੂੰ ਅਗਲੀ ਵਾਰ ਵੀ ਨਹੀਂ ਕਰ ਸਕਦਾ। ਬਹੁਤ ਸਾਰੇ ਇਹੋ ਜਿਹੇ ਚਾਂਸਸ ਹੁੰਦੇ ਕਿ ਅਗਰ ਇੱਕ ਵਾਰ ਫੇਲ ਹੋ ਜਾਂਦਾ, ਦੂਜੀ ਵਾਰੀ ਉਹ ਬਹੁਤ ਵੱਡੀ ਉਚਾਈ ਨੂੰ ਲੈਂਦਾ ਹੈ। ਤਾਂ ਮੇਰਾ ਇਹ ਮੈਸੇਜ ਜਿਹੜੇ ਬੱਚੇ ਨੂੰ ਜਾ ਰਿਹਾ, ਉਹ ਬੱਚਾ ਸਮਝ ਗਿਆ ਕਿ ਮੈਂ ਕਿਸ ਗੱਲ ਤੇ ਗੱਲ ਕਰ ਰਹੀ ਹਾਂ। ਪੀਐਸਟੈਟ ਕਦੋਂ ਹੋਵੇਗਾ? ਉਹੀ ਤਾਂ ਗੱਲ ਕਰ ਰਹੇ ਹਾਂ ਕਿ ਪੀਐਸਟੈਟ ਕਦੋਂ ਹੋਏਗਾ। ਤੁਸੀਂ ਬਹੁਤ ਸਾਰੇ YouTube channels ਦੇਖੇ ਹੋਣੇ, ਬਟ ਮੈਂ ਇਸ ਚੈਨਲ ਤੇ ਆ ਕੇ ਤੁਹਾਨੂੰ ਕੋਈ ਫਾਲਸ ਕਮਿਟਮੈਂਟ ਨਹੀਂ ਕਰਾਂਗੀ ਕਿ ਤੁਹਾਡਾ ਪੇਪਰ ਅਗਲੇ ਮੰਥ ਲਿਆ ਜਾ ਰਿਹਾ ਹੈ ਜਾਂ ਤੁਹਾਡੇ ਕੋਲ ਕੋਈ ਅਗਲਾ ਨੋਟੀਫਿਕੇਸ਼ਨ ਆਉਣ ਜਾ ਰਿਹਾ ਹੈ। ਇਸ ਟਾਈਮ ਤੇ ਪੀਐਸਟੈਟ ਨੂੰ ਲੈ ਕੇ ਸਟਿਲ ਹਜੇ ਤੱਕ ਆਪਣੇ ਕੋਲ ਐਕਿਊਰੇਟ ਇਨਫੋਰਮੇਸ਼ਨ ਨਹੀਂ ਹੈ, ਪਰ ਯੂਨੀਅਨ ਦੇ ਨਾਲ ਜੁੜ ਕੇ ਯੂਨੀਅਨ ਦਾ ਇਹ ਕਹਿਣਾ ਹੈ ਕਿ ਆਪਾਂ ਨੂੰ ਗਵਰਨਮੈਂਟ ਨੇ ਵਾਅਦਾ ਕੀਤਾ ਹੈ ਕਿ ਜਿਹੜਾ ਪੀਐਸਟੈਟ ਦਾ ਪੇਪਰ ਹੈ, ਅਸੀਂ ਹਰ ਦਸੰਬਰ ਲਿਆ ਕਰਾਂਗੇ। ਪੀਐਸਟੈਟ ਦੇ ਯੂਨੀਅਨ ਨੇ, ਸਰਕਾਰ ਨੇ ਆਪਣੇ ਕੋਲ ਇੱਕ ਵਾਅਦਾ ਕੀਤਾ ਸੀ ਕਿ ਦਸੰਬਰ ਦੇ ਦਸੰਬਰ 'ਚ ਪੇਪਰ ਲਿਆ ਜਾਏਗਾ। ਚਲੋ, ਪੀਐਸਟੈਟ ਪਿਛਲੇ ਸਾਲ ਹੋਇਆ, ਹਰ ਸਾਲ ਪੇਪਰ ਹੋ ਸਕਦਾ, ਹੋ ਸਕਦਾ ਦਸੰਬਰ 'ਚ ਪੇਪਰ ਹੋ ਜੇ, but what about master cadre? Master cadre ਦੀ ਗੱਲ ਕਰਦੇ ਹਾਂ ਤਾਂ master cadre ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? Master cadre ਦਾ ਪੇਪਰ ਦੋ ਹਜ਼ਾਰ ਬਾਈ ਦੇ ਅੰਦਰ ਹੋਇਆ। ਦੋ ਹਜ਼ਾਰ ਬਾਈ ਵਾਲਾ ਬੱਚਾ ਜਿਹਨੇ ਟੈਟ ਕੁਆਲੀਫਾਈ ਕੀਤਾ, ਦੋ ਹਜ਼ਾਰ ਤੇਈ 'ਚ ਬੱਚਾ ਬੈਠਾ, ਦੋ ਹਜ਼ਾਰ ਚੌਵੀ 'ਚ ਬੱਚਾ ਬੈਠਾ, ਦੋ ਹਜ਼ਾਰ ਪੱਚੀ 'ਚ ਬੱਚਾ ਬੈਠਾ ਹੈ। ਪਹਿਲਾ ਕੰਪੀਟੀਸ਼ਨ ਇੱਥੇ ਸੀ, ਅੱਜ ਉਹ ਕੰਪੀਟੀਸ਼ਨ ਪੰਜ ਟਾਈਮਸ ਹੈ। ਅੱਜ ਉਹ ਕੰਪੀਟੀਸ਼ਨ ਪੰਜ ਟਾਈਮਸ ਆਪਣੇ ਕੋਲ ਆ ਚੁੱਕਿਆ ਹੈ, ਬਟ ਹਜੇ ਤੱਕ ਆਪਣੇ ਕੋਲ ਕੋਈ ਨੋਟੀਫਿਕੇਸ਼ਨ ਨਹੀਂ ਹੈ, ਕੋਈ ਕੈਲੰਡਰ ਨਹੀਂ ਹੈ। ਪੀਐਸਟੈਟ ਤੇ master cadre ਨੂੰ ਦੇਖਦੇ ਹੋਏ ਅਗਰ ਆਪਾਂ ਇਹਨਾਂ ਦੇ ਪੇਪਰਸ ਦਾ ਦੇਖੀਏ ਕਿ ਪੀਐਸਟੈਟ ਦਸੰਬਰ ਦੋ ਹਜ਼ਾਰ ਚੌਵੀ ਚ ਹੋਇਆ ਤੇ master cadre ਦੋ ਹਜ਼ਾਰ ਬਾਈ ਦੇ ਅੰਦਰ ਹੋਇਆ, ਤਾਂ ਜਿਹੜਾ ਅਗਲਾ ਪੇਪਰ ਹੈ, ਅਗਲਾ ਪੇਪਰ ਪਹਿਲਾਂ ਕਿਹੜਾ ਆਵੇਗਾ? ਪਹਿਲਾਂ master cadre ਹੀ ਆਵੇਗਾ। Master cadre ਦੇ ਨਾਲ ਹੀ ਹੋ ਸਕਦਾ ਕਿ ਪੀਐਸਟੈਟ ਆ ਜਾਏ, master cadre ਦੇ ਨਾਲ ਹੀ ਪੀਐਸਟੈਟ ਆ ਜਾਏ ਤੇ ਉਹੀ ਪੀਐਸਟੈਟ ਨੂੰ master cadre ਦੇ ਨਾਲ ਲਾ ਦੇਣਗੇ। ਪਰ master cadre ਆਪਾਂ ਨੂੰ ਦੋ ਹਜ਼ਾਰ ਪੱਚੀ ਦੇ ਅੰਦਰ ਪੇਪਰ ਨਹੀਂ ਤਾਂ ਸਾਨੂੰ ਨੋਟੀਫਿਕੇਸ਼ਨ ਜ਼ਰੂਰ ਦਿੱਤਾ ਜਾਵੇ, ਬੱਚੇ ਨੂੰ ਇਹ ਸ਼ਡਿਊਲ ਦਿੱਤਾ ਜਾਵੇ। ਤਾਂ ਰਾਜੇ, ਤੁਸੀਂ ਇਸ ਲੈਕਚਰ ਨੂੰ ਅੱਜ ਇੰਨਾ ਕੁ ਸ਼ੇਅਰ ਕਰੋ ਕਿ ਜਿਹੜੀ ਆਪਣੀ ਗੱਲ ਹੈ ਉਹ ਆਪਾਂ ਪਹੁੰਚਾ ਸਕੀਏ ਕਿ ਬੱਚਾ ਕਿਸ ਲੈਵਲ ਤੱਕ ਪੜ੍ਹ ਰਿਹਾ ਹੈ, ਬੱਚੇ ਕਿੰਨੇ ਟਾਈਮ ਤੋਂ ਪੜ੍ਹ ਰਿਹਾ ਹੈ। Master cadre ਦਾ ਨੋਟੀਫਿਕੇਸ਼ਨ ਹੈ, ਅਗਸਤ ਆਪਣੇ ਕੋਲ ਚੱਲ ਰਹੀ ਹੈ, ਸਤੰਬਰ, ਅਕਤੂਬਰ, ਨਵੰਬਰ, ਸਿਰਫ ਤਿੰਨ ਮੰਥ ਹੈ ਆਪਣੇ ਕੋਲ। ਅਗਸਤ, ਸਤੰਬਰ, ਅਕਤੂਬਰ, ਨਵੰਬਰ ਦੇ ਅੰਦਰ ਸਾਨੂੰ ਨੋਟੀਫਿਕੇਸ਼ਨ ਮਿਲ ਜੇ, ਟਾਈਮ ਟੇਬਲ ਮਿਲ ਜੇ ਐਂਡ ਉਸ ਤੋਂ ਬਾਅਦ ਪੇਪਰ ਆਪਣੇ ਕੋਲ ਲਿਆ ਜਾਵੇ। ਈਟੀਟੀ ਐਂਟਰੈਂਸ ਕਦੋਂ ਹੋਣਾ ਹੈ? ਈਟੀਟੀ ਐਂਟਰੈਂਸ ਦਾ ਹਜੇ ਤੱਕ ਨਹੀਂ ਪਤਾ ਕਿ ਈਟੀਟੀ ਐਂਟਰੈਂਸ ਕਦੋਂ ਹੋਣਾ ਹੈ। ਹੈ ਕੋਈ ਤੁਹਾਡੇ ਚੋਂ ਜਿਹੜਾ ਕਿ ਦੋ ਹਜ਼ਾਰ ਬਾਈ ਤੋਂ ਤਿਆਰੀ ਕਰ ਰਿਹਾ? ਜਿਹੜਾ ਬੱਚਾ ਹੁਣੇ ਤਿਆਰੀ ਕਰ ਰਿਹਾ, ਸ਼ਾਇਦ ਉਹ ਉਸ ਉਸ ਚੀਜ਼ ਨੂੰ ਨਹੀਂ ਸਮਝ ਸਕਦਾ ਕਿ ਜਿਹੜਾ ਬੱਚਾ ਦੋ ਹਜ਼ਾਰ ਬਾਈ ਤੋਂ ਤਿਆਰੀ ਕਰ ਰਿਹਾ, ਆਪਦੇ ਸਾਰੇ ਕੰਮਕਾਜ ਛੱਡ ਕੇ ਸਿਰਫ ਇੱਕ ਜੌਬ ਪਿੱਛੇ, ਕਿ ਉਹਨੂੰ ਇੱਕ ਸਟੇਬਲ ਜੌਬ ਚਾਹੀਦੀ ਹੈ, ਉਹਨੂੰ ਗਵਰਨਮੈਂਟ ਜੌਬ ਚਾਹੀਦੀ ਹੈ, ਉਹਨੂੰ ਆਪਦੀ ਲਾਈਫ ਸਟੇਬਲ ਚਾਹੀਦੀ ਹੈ।
ਪਰ ਦੋ ਹਜ਼ਾਰ ਬਾਈ ਤੋਂ ਲੈ ਕੇ ਪੱਚੀ ਤੱਕ ਤਿੰਨ ਸਾਲਾਂ ਦੇ ਅੰਦਰ ਆਪਣੇ ਕੋਲ ਪੇਪਰ ਦੇਖਣ ਨੂੰ ਨਹੀਂ ਮਿਲਿਆ, ਪੇਪਰ ਦਾ ਇੱਕ ਨੋਟੀਫਿਕੇਸ਼ਨ ਦੇਖਣ ਨੂੰ ਵੀ ਨਹੀਂ ਮਿਲਿਆ, ਚਲੋ ਪੇਪਰ ਤਾਂ ਦੂਰ ਦੀ ਗੱਲ ਹੈ। ਤਾਂ ਸਾਰੇ ਸਟੂਡੈਂਟ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਆਪਦਾ ਆਪਦਾ ਰਿਵਿਊ ਦਿਓ ਕਿ ਸਾਡਾ ਪੇਪਰ ਲਿਆ ਜਾਵੇ, ਸਾਨੂੰ ਇੱਕ ਕੈਲੰਡਰ ਜਾਰੀ ਕੀਤਾ ਜਾਵੇ, ਕੈਲੰਡਰ ਜਾਰੀ ਕਰਕੇ ਸਾਡੇ ਕੋਲ ਐਸੇ ਸਾਲ ਹੀ ਪੇਪਰ ਲਿਆ ਜਾਵੇ। ਦਸੰਬਰ ਤੱਕ ਲਓ ਪੇਪਰ, ਨਵੰਬਰ ਤੱਕ ਲਓ ਪੇਪਰ, ਦਸੰਬਰ ਤੱਕ ਲਓ ਪੇਪਰ। ਤੁਸੀਂ Master Cadre ਯੂਨੀਅਨ ਨਾਲ ਸਪੋਰਟ ਕਰੋ, Master Cadre ਯੂਨੀਅਨ ਨੂੰ ਆਪਣੀ ਗੱਲ ਦੱਸੋ ਕਿ ਅਸੀਂ ਸਾਰੇ ਕੈਂਡੀਡੇਟਸ ਉਹ ਕੈਂਡੀਡੇਟਸ ਹਾਂ ਜਿਹੜੇ ਪੇਪਰ ਨੂੰ ਲੈ ਕੇ ਆਉਣਾ ਚਾਹੁੰਦੇ ਹਾਂ। ਉਸ ਤੋਂ ਬਾਅਦ ਮੰਨ ਲਓ ਪੇਪਰ ਆ ਜਾਂਦਾ ਹੈ, ਠੀਕ ਹੈ, ਇੱਕ ਨਵੀਂ ਕੰਡੀਸ਼ਨ ਆ ਜਾਂਦੀ ਹੈ ਕਿ ਪੇਪਰ ਵਨ ਵੀ ਹੋਏਗਾ, ਕਿਹੜੇ ਕਿਹੜੇ ਸਬਜੈਕਟ ਦੀ ਆਪਾਂ ਇੱਕੋ ਟਾਈਮ ਤੇ ਤਿਆਰੀ ਕਰ ਲਾਂਗੇ? ਓਕੇ, ਤਾਂ ਰਾਜੇ ਮੈਂ ਇਸ ਸੈਸ਼ਨ ਦੇ ਥਰੂ ਤੁਹਾਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਕੋਲ Master Cadre ਤਿੰਨ ਸਾਲਾਂ ਤੋਂ ਨਹੀਂ ਆ ਰਿਹਾ, ਤੇ ਅਗਰ ਆਪਾਂ ਚੁੱਪ ਰਹੇ, ਅਗਰ ਤੁਸੀਂ Master Cadre ਲਈ ਨਹੀਂ ਲੜੇ, ਤਾਂ Master Cadre ਤੁਹਾਨੂੰ ਦੇਖਣ ਨੂੰ ਵੀ ਨਹੀਂ ਮਿਲੇਗਾ ਇਸ ਸਾਲ ਵੀ। ਤੇ ਅਗਰ ਤੁਸੀਂ ਚਾਹੁੰਦੇ ਹੋ ਕਿ Master Cadre ਆਪਾਂ ਨੂੰ ਇਸ ਸਾਲ ਦਿਖੇ, ਤਾਂ Master Cadre ਦੇ ਜਿਹੜੇ ਵੀ ਯੂਨੀਅਨਸ ਦੇ ਗਰੁੱਪ ਹੈ ਉਹਨਾਂ ਨਾਲ ਜੁੜੋ ਰਾਜੇ, ਉਹਨਾਂ ਨਾਲ ਗੱਲਬਾਤ ਕਰੋ ਤੇ ਆਪਦੀ ਗੱਲ ਨੂੰ ਇੱਕ ਸ਼ਾਂਤੀਪੂਰਵਕ ਤਰੀਕੇ ਨਾਲ, ਠੀਕ ਹੈ, ਸਾਨੂੰ ਕੈਲੰਡਰ ਦੇ ਦਿਓ, ਅਸੀਂ ਆਪਦਾ ਪੜ੍ਹਨਾ ਸਟਾਰਟ ਕਰ ਦਿੰਦੇ ਹਾਂ, ਸਾਡਾ ਸਿਲੇਬਸ ਕੀ ਹੈ, ਸਾਡੀ ਪਾਲਿਸੀਜ਼ ਕੀ ਹੈ। ਇਸ ਤੋਂ ਇਲਾਵਾ ਇਹ ਨਹੀਂ ਹੈ ਕਿ ਆਪਾਂ ਕੁਝ ਲੈ ਕੇ ਜਾਣਾ, ਕੋਈ ਸੋਟੀ ਲੈ ਕੇ ਜਾਣੀ ਹੈ, ਕੋਈ ਡਾਂਗ ਲੈ ਕੇ ਜਾਣੀ ਜਿਹੜੀ ਆਪਾਂ ਉਹਨਾਂ ਦੇ ਮਾਰਨੀ ਹੈ। ਮੈਮ ਦੋ ਹਜ਼ਾਰ ਚੌਵੀ ਵਾਲੇ ਪੀਐਸਟੈਟ ਪਾਸ ਵਾਲੇ ਐਲੀਜੀਬਲ ਹੋਣਗੇ ਕਿਉਂਕਿ ਦੋ ਹਜ਼ਾਰ ਚੌਵੀ ਦੇ ਪੀਐਸਟੈਟ ਤੇ ਕੇਸ ਲੱਗਿਆ? ਤੇ ਰਾਜੇ ਸਰਟੀਫਿਕੇਟ ਵੀ ਦੇਖਣ ਨੂੰ ਮਿਲ ਜਾਣਗੇ। ਜਿਹੜੇ ਸਰਟੀਫਿਕੇਟ ਹੈ ਪੀਐਸਟੈਟ ਦੇ, ਉਹ ਇਸ ਕਰਕੇ ਨਹੀਂ ਆ ਰਹੇ ਕਿਉਂਕਿ ਇੱਕ ਇੱਕ ਨੰਬਰ ਵਾਲਾ ਜਿਹੜੇ ਬੱਚਿਆਂ ਦਾ ਕੇਸਿਸ ਦਾ ਸੀਨ ਸੀ। ਸਤਾਈ ਮਈ ਤਾਰੀਖ ਨੂੰ ਹੈਰਿੰਗ ਹੈ, ਸਤਾਈ ਮਈ ਤੋਂ ਬਾਅਦ ਪਤਾ ਲੱਗ ਜਾਏਗਾ ਕਿ ਪੀਐਸਟੈਟ ਦੇ ਸਰਟੀਫਿਕੇਟ ਕਦੋਂ ਆ ਰਹੇ, ਪੀਐਸਟੈਟ ਦੇ ਸਰਟੀਫਿਕੇਟ ਕਦੋਂ ਆ ਰਿਹਾ। ਰਾਜੇ ਕਿਹੜੀ ਗੱਲ ਸੁਣੀ ਹੈ, ਕਿੱਥੋਂ ਨਹੀਂ ਸੁਣੀ, ਆਪਣੇ ਕੋਲ ਕੋਈ ਇੱਕ ਆਥੈਂਟਿਕ ਹੁੰਦਾ ਨਾ ਕਿ ਮੈਮ ਆਹ ਦੇਖੋ ਇੱਕ ਆਥੈਂਟਿਕ ਇਨਫੋਰਮੇਸ਼ਨ ਹੈ, ਅਸੀਂ ਇੱਥੋਂ ਇਹ ਗੱਲ ਸੁਣੀ ਹੈ। ਅੱਜ ਮੈਂ ਕਹਤਾ, ਤੁਸੀਂ ਮੇਰੀ ਵੀਡੀਓ ਤੋਂ ਗੱਲ ਸੁਣ ਲੋਗੇ ਕਿ ਕਾਜਲ ਮੈਮ ਨੇ ਬੋਲਿਆ ਕਿ ਆਪਣੇ ਕੋਲ ਪੇਪਰ ਦਸੰਬਰ 'ਚ ਆ ਰਿਹਾ। ਮੈਂ ਇਹ ਗੱਲ ਨਹੀਂ ਬੋਲੀ ਕਿ ਪੇਪਰ ਦਸੰਬਰ 'ਚ ਆ ਰਿਹਾ। ਮੈਂ ਇਹ ਗੱਲ ਕਹੀ ਹੈ ਕਿ ਤੁਸੀਂ ਸਾਰੇ ਸਪੋਰਟ ਕਰੋ, Master Cadre ਯੂਨੀਅਨ ਦਾ ਸਪੋਰਟ ਕਰੋ, ਆਪਦੀ ਗੱਲ ਨੂੰ ਇੱਕ ਸ਼ਾਂਤੀਪੂਰਵਕ ਤਰੀਕੇ ਨਾਲ ਦੱਸੋ ਕਿ ਸਾਨੂੰ ਇੱਕ ਕੈਲੰਡਰ ਦੇ ਦਿਓ ਤਾਂ ਕਿ ਅਸੀਂ ਆਪਦੇ ਪਲਾਨਸ ਨੂੰ ਉਸ ਤਰੀਕੇ ਨਾਲ ਰੱਖੀਏ, ਕਿ ਆਪਦੇ ਅਸੀਂ ਪਲਾਨਸ ਨੂੰ ਉਸ ਤਰੀਕੇ ਨਾਲ ਰੱਖੀਏ। ਪੀਐਸਟੈਟ ਇੱਕ ਕੁਆਲੀਫਾਈ ਪੇਪਰ ਹੈ। ਪੀਐਸਟੈਟ ਰਾਜੇ ਦਸੰਬਰ ਦੋ ਹਜ਼ਾਰ ਚੌਵੀ ਦੇ ਅੰਦਰ ਲਿਆ ਜਾ ਚੁੱਕਿਆ ਹੈ, ਪਰ ਉਹ ਪੇਪਰ ਜਿਹੜਾ ਤਿੰਨ ਸਾਲਾਂ ਤੋਂ ਹੀ ਨਹੀਂ ਆਇਆ, lecture cadre ਦਾ ਪੇਪਰ ਨਹੀਂ ਆਇਆ, ਕਿੱਥੇ ਜਾਣ ਉਹ ਬੱਚੇ ਜਿਨ੍ਹਾਂ ਨੇ ਐਮਐਸਸੀ ਕਰ ਲਈ? ਕਿੱਥੇ ਜਾਣ ਬੱਚੇ ਜਿਨ੍ਹਾਂ ਨੇ ਬੀਐਡ ਕੀਤੀ, ਬੀਐਸਸੀ ਨਾਨ ਮੈਡੀਕਲ ਪੜ੍ਹੇ, ਮੈਡੀਕਲ ਪੜ੍ਹੇ, ਇੰਨੀਆਂ ਇੰਨੀਆਂ ਡਿਗਰੀਆਂ ਲੈਣ ਤੋਂ ਬਾਵਜੂਦ ਵੀ ਉਹ ਘਰ ਫ੍ਰੀ ਬੈਠੇ ਆ। ਬਹੁਤ ਸਾਰੇ ਲੋਕ ਐਵੇਂ ਦੇ ਜਿਹੜੇ ਓਵਰ ਏਜਡ ਹੋ ਰਹੇ ਆ, ਕਿੱਥੇ ਜਾਣ ਉਹ? ਉਹ ਲੇਡੀਜ਼, ਉਹ ਫੀਮੇਲਸ, ਉਹ ਮੇਲਸ ਕਿੱਥੇ ਜਾਣ ਜਿਨ੍ਹਾਂ ਦੇ ਤਿੰਨ ਸਾਲ, ਮੰਨ ਲਓ ਉਹਨਾਂ ਨੇ ਦੋ ਹਜ਼ਾਰ ਬਾਈ 'ਚ ਪੇਪਰ ਦਿੱਤਾ, ਉਸ ਟਾਈਮ ਤੇ ਰਾਜੋ ਚੌਂਤੀ ਸਾਲਾਂ ਦੇ ਸੀ। ਮੇਰੇ ਨਾਲ ਐਵੇਂ ਦੇ ਬਹੁਤ ਸਾਰੇ ਕਲੀਗ ਸੀ, ਉਸ ਟਾਈਮ ਰਾਜੇ ਚੌਂਤੀ ਸਾਲਾਂ ਦੇ ਸੀ, ਪਰ ਉਹਨਾਂ ਨੂੰ ਸੀ ਕਿ ਪੈਂਤੀ ਸਾਲ ਵਿੱਚ ਪੇਪਰ ਹੋ ਜਾਏਗਾ, ਬਟ ਸੈਂਤੀ ਸਾਲ ਹੋਣ ਵਾਲੇ ਹੋ ਗਏ, ਪੇਪਰ ਹਜੇ ਨਹੀਂ ਆਇਆ। ਪੇਪਰ ਪੀਐਸਟੈਟ ਦਾ ਪੇਪਰ ਉਹਨਾਂ ਨੇ ਬੋਲਿਆ ਹੋਇਆ ਕਿ ਦਸੰਬਰ ਦੇ ਅੰਦਰ ਲੈਣਗੇ, ਤਾਂ ਪੀਐਸਟੈਟ ਦੇ ਅੰਦਰ ਤਾਂ ਆਪਾਂ ਇੰਨੀ ਹੋਪ ਰੱਖ ਸਕਦੇ ਹਾਂ ਕਿ ਪੇਪਰ ਦਸੰਬਰ ਦੇ ਅੰਦਰ ਲਿਆ ਜਾਏਗਾ। ਪਰ Master Cadre ਦਾ ਕੀ ਕਹਿਣਾ ਹੈ? ਜਿਹੜੇ ਬੱਚੇ master cadre PSTET qualify ਕਰ ਕਰਕੇ ਕਰ ਕਰਕੇ ਆਪਾਂ ਸਾਰੇ ਇਕੱਠੇ ਹੋਈ ਜਾ ਰਹੇ ਹਾਂ, ਤਾਂ Master Cadre ਕਦੋਂ ਹੋਏਗਾ?
ਤਾਂ ਰਾਜੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਦੇ ਆਪਦੇ ਸਾਰਾ ਐਕਸਪੀਰੀਅੰਸ ਦੱਸ ਦਿਓ ਕਿ ਆਪਾਂ ਇਸ ਵੀਡੀਓ ਨੂੰ ਇੱਥੋਂ ਤੱਕ ਪਹੁੰਚਾ ਲਈਏ ਕਿ ਇੱਕ ਮਤਲਬ ਆਰਾਮ ਨਾਲ ਨਾ ਆਪਣੀ ਵੀਡੀਓ ਨੂੰ ਵੇਖ ਕੇ ਉਹ ਪੜ੍ਹ ਲੈਣ ਕਿ ਬੱਚਾ ਕਿੱਥੋਂ ਤੱਕ ਤਿਆਰੀ ਕਰ ਰਿਹਾ ਤੇ ਬੱਚੇ ਨੂੰ ਸੱਚੀ ਜੌਬ ਦੀ ਲੋੜ ਹੈ। I hope ਤੁਹਾਨੂੰ ਇਹ ਸੈਸ਼ਨ ਸਹੀ ਲੱਗਿਆ ਹੋਵੇਗਾ। ਅਗਰ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਮਾਫ ਕਰਨਾ। ਓਕੇ ਜੀ, ਬਾਏ ਬਾਏ, ਟੇਕ ਕੇਅਰ।